ਆਹ ਬ్రో ਸਾਡੇ ਦੋ ਦੋਨੋਂ ਪਹਿਲੂ ਨੇ ਜੀ ਇਸ ਵਾਰ ਦੇ ਇੱਕ ਤਾਂ ਦੇ ਨਾਲ ਠੰਡ ਦਾ ਥੋੜਾ ਜਿਹਾ ਰੋਕ ਪੜ ਜੂ ਜਦ ਧੁੰਦ ਪੈਂਦੀ ਸੀ ਲਗਾਤਾਰ ਠੰਡ ਸੀਗੀ ਤੇ ਦੂਜਾ ਇਹ ਹੈ ਵੀ ਕਣਕ ਵਾਸਤੇ ਇਹ ਜਿਹੜੇ ਮੀਂਹ ਹੈ ਬਹੁਤ ਵਧੀਆ ਬੇਸ਼ੱਕ ਜਿਹੜੀ ਰੇਟ ਕਰਨ ਲੱਗੀ ਉਹ ਟੁੱਟੀ ਵੀ ਹੋਊਗੀ ਪਰ ਫਿਰ ਵੀ ਉਹਦੀ ਸਪਨਾਉਟਿੰਗ ਥੱਲੇ ਪਟਾਰਾ ਵੱਜ ਜਾਂਦਾ ਉਹਦੇ ਨਾਲ ਤੇ ਕਣਕ ਵਾਸਤੇ ਬਹੁਤ ਅੱਛੀ ਮੰਨੀ ਜਾ ਸਕਦੀ ਹੈ ਇਹ ਤੇ ਆਲੂਆਂ ਵਾਸਤੇ ਜਿਹੜਾ ਆਲੂ ਪੱਤਾ ਕੱਟ ਲੈ ਸੀੜ ਵਾਸਤੇ ਉਹਦੇ ਵਾਸਤੇ ਨੁਕਸਾਨਦੇ ਆ ਇਹ ਕਿਉਂਕਿ ਜੋਰ ਨਾਲ بارش ਵਜੇ ਗੜੇਮਾਰੀ ਹੋਈ ਹੈ ਉਹਦੇ ਨੱਟਾ ਨੰਗੀਆਂ ਗੱਲ ਸਾਰਾ ਨੰਗਾ ਹੋ ਗਿਆ ਉਹ ਜੇ ਨੰਗਾ ਨੂੰ ਹੁੰਦਾ ਦੋ ਦੋ ਛਰਾ ਹੋ ਜਾਂਦਾ ਪੁਰੇ ਜਿਹਦਾ ਨਹੀਂ ਫਿਰ ਖਾਲ ਸਬਜ਼ੀ ਦੀ ਕੰਮ ਨਹੀਂ ਆਉਂਦਾ ਤੇ ਤੀਜਾ ਇਹ ਹੈ ਵੀ ਜਿਹੜਾ ਆਲੂ ਲੇਟ ਸੀਗਾ ਲੱਗਿਆ ਹੋਇਆ ਜਿਹੜਾ ਹਲੇ 15 20 ਦਿਨ ਪੱਤੇ ਕੱਟਣ ਵਾਲੇ ਸੀ ਜਿਹਦੇ ਉਹਦਾ ਨੁਕਸਾਨ ਕਾਫੀ ਹੈ ਕਿਉਂਕਿ ਤੋੜ ਦਾ ਸਾਰਾ ਕੋ ਗ ਤੋੜ ਦਿਨਾਂ ਨਾਲ ਬੂਟਾ ਡੈਮੇਜ ਹੋ ਗਿਆ ਹੁਣ ਉਹ ਦੁਬਾਰਾ ਸਪਰਾਉਟ ਨਹੀਂ ਹੋਣਾ ਨੇ ਫੁੱਟਣਾਂ ਲਈ ਟਾਈਮ ਲੱਗੂਗਾ ਉਹ ਦੋਸਤੋ ਅੱਗੇ ਸਾਡੇ ਕੋਲ ਟਾਈਮ ਹੀ ਹੈ ਨਹੀਂ ਹੋਰ ਕਿ ਗਾਲ ਕਰੋ ਵੀ ਦੇਖਣੀ ਆ ਸੀ ਸੋ ਇਹ ਇਹ ਦੇ ਦੋ ਦਰ ਪਹਿਲੂ ਨੇ ਵਾਰਸੇ ਨੂੰ ਚੰਗੀ ਵੀ ਕਿਹਾ ਜਾ ਸਕਦਾ ਹੈ ਮਾਰੀ ਵੀ ਕਿਹਾ ਜਾ ਸਕਦਾ ਹੈ ਆਲੂਆਂ ਦੇ ਥੋੜੇ ਦਿਨ ਪਹਿਲਾਂ ਥੋੜਾ ਚਿਰ ਪਹਿਲਾਂ ਕਿ ਉਹ ਫੰਗਸ ਵੀ ਆਈ ਸੀ ਉਸ ਤੋਂ ਬਾਅਦ ਇਹ ਹੋਈ ਆ ਇਹਦਾ ਮਤਲਬ ਆਲੂ ਦੀ ਮਾਰ ਜ਼ਿਆਦਾ ਕੋ ਆਲੂ ਦੀ ਮਾਰ ਜ਼ਿਆਦਾ ਹੈ ਆਲੂ ਇਸ ਵਾਰ ਸਾਰਾ ਸਾਲ ਆਲੂ ਦੀ ਕ੍ਰੌਪ ਜਿਹੜੀ ਉਹ ਨੁਕਸਾਨ ਕੀਤਾ ਫਾਰਮਰ ਨੂੰ ਫਾਰਮਰ ਦੇ ਖਰਚੇ ਹੀ ਪੂਰੇ ਨਹੀਂ ਹੋ ਰਹੇ ਇਸ ਵਾਰ ਸਭ ਤੋਂ ਵੱਧ ਕਿਸਮਤੀ ਇਹ ਹੈ ਜ ਉਹ ਤਾਂ ਮੰਡੀ 'ਚ ਮੁੱਲ ਨਹੀਂ ਮਿਲ ਰਿਹਾ ਕਿਉਂਕਿ ਆਪਾਂ ਜਦੋਂ ਬਿਜਾਰ ਚਾਹ ਲੈਨੇ ਆਪਾਂ ਮੋਟਾ-ਮੋਟਾ ਚੁੱਕਦੇ ਆ ਤੇ ਛੋਟੇ ਸਾਈਜ਼ ਆਲੂ ਰਹਿ ਗਿਆ ਉਹਦਾ ਕਾਰਨ ਇਹ ਨਾਲ ਉਹਦੀ ਕੁਆਲਿਟੀ ਬਣੀ ਹੈ ਨਾਲ ਉਹਦਾ ਸਾਈਜ਼ ਬਣੀ ਹੈ ਨਾਲ ਉਹਦੀ ਡਿਮਾਂਡ ਆ ਗਈ ਬਿਲਕੁਲ ਹੋ ਸਕਦਾ ਜੀ ਜੇਕਰ ਜ਼ਿਆਦਾ بارشਿੰਦियां ਮੰਨ ਲਓ ਸਪੋਜ਼ ਕਰੋ ਰੱਬ ਨਾ ਕਰੇ ਗੜੇ ਹੋਰ ਬਾਜੀ ਹੋਰ ਹੋ ਜਾਂਦੀ ਹੈ ਕਣਕ ਵੀ ਖਤਮ ਹੋ ਜੂਗੀ ਫਿਰ ਆਲੂ ਦਾ ਨੁਕਸਾਨ ਤਾਂ ਹੈ ਹੀ ਹੈ ਔਰ ਦੂਜਾ ਸਾਧ ਵੱਡੀ ਗੱਲ ਹੈ ਚਾਰੇ ਵਾਸਤੇ ਬਰਸੀਨ ਦੀ ਫਸਲ ਹੈ ਉਹਦੇ ਉੱਤੇ ਸਭ ਤੋਂ ਜ਼ਿਆਦਾ ਇਫੈਕਟ ਹੁੰਦਾ ਗੜੇ ਦਾ ਕਿਉਂਕਿ ਨਾਜ਼ਕ ਹੁੰਦੀ ਹੈ ਉਹ ਤਾਂ ਪਾਈਪ ਟਾਈਪ ਹੁੰਦਾ ਉਹ ਔਰ ਸਬਜ਼ੀਆਂ ਤੇ ਵੀ ਅਸਰ ਹੋਇਆ ਸੀ ਸਬਜ਼ੀਆਂ ਜਿਹੜੀ ਗੋਭੀ ਲੱਗੀ ਹੈ ਤਾਜੀ ਛੋਟੀ ਹਾਲੇ ਲੱਗੀ ਹੈ ਖੇਤਾਂ 'ਚ ਜਿਹਨਾਂ ਦੇ ਫੁੱਲ ਬਣਨਾ ਹੈ ਉਹਦਾ ਨੁਕਸਾਨ ਕਾफी ਹੈ ਆਲੂ ਆਪਣੀ ਰੇਜ ਕਿੰਨਾ ਕਹੇਗਾ ਜਿਹੜਾ ਖਰਾਬ ਹੁੰਦੀ ਆ ਆਲੂ ਆਪਣੀ ਰੇਜ ਹੈ ਤਕਰੀਬਨ 1000 ਰੁਪਏ ਕਿ ਕਰੇਗਾ ਹਾਂ ਬਾਕੀ ਲੋਕ ਕੁਝ ਪੱਤੇ ਕੱਟ ਵੀ ਦਿੱਤੇ ਨੇ ਕੁਝ ਮਤਲਬ ਥੋੜਾ ਬਹੁਤ ਰਹਿੰਦੇ ਵੀ ਕੱਟ ਲਉਂਦੇ ਕਿਵੇਂ ਤਰੀਕੇ ਨਾਲ ਬਚਾਇਆ ਜਾ ਸਕਦਾ ਨਹੀਂ ਇਹ ਨਹੀਂ ਬਚਦਾ ਜੀ ਦੇਖੋ ਤੇ ਸਤੇਜੇ ਇਹ ਜਿਹਨੂੰ ਕਿੱਦਾਂ ਬਚਾਵਾਂਗੇ ਆਪ ਇਹਨੂੰ ਹਾਂ ਆਲੂ ਥਾਰੇ ਬਣ ਚੁੱਕੇ ਸਹਿਜੋ ਦੇ ਜਦੋਂ ਬਾਰਿਸ਼ ਜ਼ੋਰ ਨਾਲ ਹੁੰਦੀ ਹੈ ਬੱਟਾ ਜੇ ਗੜੇਵਾਰੀ ਦੇ ਤਾਂ ਬੁੱਟਾ ਟੁੱਟ ਕੇ ਡੈਮੇਜ ਹੋ ਜਾਂਦਾ ਤੇ ਅਲੋ-ਨੁਸ਼ਾਨਤ ਹੈ ਹੀ ਹੈ ਚ ਕੋਈ ਸ਼ੱਕ ਨਹੀਂ ਕੋਈ ਸੁਝਾਅ ਦੇਣਾ ਚਾਹੁੰਦੇ ਹਾਂ ਕਿਸਾਨਾਂ ਨੂੰ ਸੁਝਾਅ ਤੇ ਇਹੀ ਹੈ ਜੀ ਵੀ ਕਿਸਾਨ ਜਿਹੜੇ ਖੇਤ ਦਾ ਪੱਤਾ ਨਹੀਂ ਕੱਟਿਆ ਤਾਂ ਪੱਤਾ ਨਾ ਕੱਟਣਾ ਹਾਲੇ ਕਿਉਂਕਿ ਜੇ ਪੱਤਾ ਕੱਢਦੇ ਤਾਂ ਜਿਹੜੀ ਜਿਹੜੀ ਜ਼ਮੀਨ ਦੀ ਅਬਜ਼ਰਵੇਸ਼ਨ ਪਾਣੀ ਦੀ ਘਟ ਜਾਂਦੀ ਆ ਹੁਣ ਬੂਟਾ ਵੀ ਪਾਣੀ ਲਊਗਾ ਪੱਤੇ ਨੂੰ ਪਾਣੀ ਚਾਹੀਦਾ ਉਹਦੇ ਜੜਾ ਵੀ ਜਿੰਦਾ ਨੇ ਹਾਲੇ ਜਦੋਂ ਪੱਤੇ ਕੱਟਦੇ ਜੋ ਡੈੱਡ ਹੋ ਜਾਂਦੇ ਬੂਟਾ ਫਿਰ ਪਾਣੀ ਖਿੱਚ ਸਕਦਾ ਜ਼ਮੀਨ ਚੋਂ ਇਸ ਕਰਕੇ ਜਿਹੜਾ ਹਾਲੇ ਕੱਟਣ ਤੋਂ ਰਹਿੰਦਾ ਪੱਤਾ ਉਹਨੂੰ ਮੇਰੇ ਖਿਆਲ ਨਾਲ ਕਣਕ ਜਿਹਦੇ ਹਾਲ ਤੱਕ ਕਿਸੇ ਹੱਦ ਤੱਕ ਬਹੁਤ ਠੀਕ ਆ ਸਰ ਦਾ ਨੁਕਸਾਨ ਤਾਂ ਹੋਦਾ ਵੀ ਹੈ ਪਰ 2-4% ਪਰ ਉਹਦੀ ਪਰਪਾਈ ਹੋ ਜਾਣੀ ਆ ਕਿਉਂਕਿ ਉਹਦਾ ਮੱਡਾ ਵੀ ਸਟੇਜ ਛੋਟੀ ਆ ਟ੍ਰੇਲਿੰਗ ਦੀ ਹੱਲੇ ਹੋਈ ਪੂਰੀ ਹੋ ਰਹੀ ਆ ਤੇ ਜੇ ਉਹਦਾ ਕੱਚਾ ਬੂਟਾ ਛੋਟਾ ਟੁੱਟ ਵੀ ਜਾਂਦਾ ਤਾਂ ਥੱਲੇ ਡਾਣੀ ਹੋਰ ਕੱਟ ਲੈਂਦੀ ਆ ਉਹ ਉਹ ਸਮਾਂ ਹੈਗਾ ਇਹਦੇ ਤੋਂ ਇਸ ਕਰਕੇ ਆਲੂ ਦਾ ਤੇ ਜਨਰਲ ਜਿਵੇਂ ਦਾ ਪਿਆਜ਼ ਲੈ ਪਿਆਜ਼ ਦਾ ਵੀ ਨੁਕਸਾਨ ਕਾਫੀ ਕਰਦਾ ਹੈ ਘੜਾ ਪਿਆਜ਼ ਦਾ ਤੇ ਮਸਾਲੇ ਦਾ ਤੇ ਇਹਦਾ ਆਲੂ ਦਾ ਤਿੰਨ ਜੀ ਦੇ ਨੁਕਸਾਨ ਜ਼ਿਆਦਾ ਹੋਇਆ ਬਾਕੀ ਕੋਈ ਜੱਡੀ ਆਪਾਂ ਨੂੰ ਬਹੁਤ ਮਾੜੀ ਵੀ ਨਹੀਂ ਕਰ ਸਕਦੇ بارش ਨੂੰ ਕਿਉਂਕਿ ਆਲ ਓਵਰ ਏਰੀ